ਗ੍ਰਿਫਤਾਰ ਕੀਤਾ ਗਿਆ ਇੱਕ ਹੋਰ ਪਾਕਿਸਤਾਨੀ ਜਾਸੂਸ। Saanjh Tv ਦੇਖ ਰਹੇ ਹੋ, ਮੈਂ ਅਭੀ ਕਿਸੇ ਤੁਹਾਡੇ ਨਾਲ ਇਸ ਸਮੇਂ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿੱਥੇ ਕਿ ਪਾਕਿਸਤਾਨੀ ਜਾਸੂਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਭਾਰਤ ਦੀਆਂ ਖੂਫੀਆ ਜਾਣਕਾਰੀਆਂ ਜੋ ਕਿ ਪਾਕਿਸਤਾਨ ਦੀਆਂ ਇੰਟੈਲੀਜੈਂਸ ਏਜੰਸੀਆਂ ਨਾਲ ਸਾਂਝਾ ਕਰਦਾ ਸੀ। ਸੋ ਪਾਕਿਸਤਾਨ ਦਾ ਜਾਸੂਸ ਇਸ ਸਮੇਂ ਭਾਰਤ ਦੇਸ਼ ਤੋਂ ਇੱਕ ਵਾਰ ਫਿਰ ਤੋਂ ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਕਾਰਵਾਈਆਂ ਹੋਈਆਂ ਸੀਗੀਆਂ। ਮਸ਼ਹੂਰ ਯੂਟਿਊਬਰ ਜਿਹੜੇ ਕਹਾਉਂਦੇ ਸੀਗੇ, ਜੋ ਕਿ ਪਾਕਿਸਤਾਨ ਦੇ ਲਈ ਜਾਣਕਾਰੀਆਂ ਇਕੱਠੀਆਂ ਕਰਦੇ ਸੀ, ਉਸ ਤੋਂ ਬਾਅਦ ਪਾਕਿਸਤਾਨ ਨੂੰ ਭਾਰਤ ਦੇਸ਼ ਦੀਆਂ ਖੁਫੀਆ ਜਾਣਕਾਰੀਆਂ ਪਹੁੰਚਾਉਂਦੇ ਸੀਗੇ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਲੇਕਿਨ ਹੁਣ ਉਸ ਦੇ ਨਾਲ ਨਾਲ ਹੀ ਇਹ ਲਗਾਤਾਰ ਕਾਰਵਾਈ ਕਰਦੇ ਹੋਏ ਰਾਜਸਥਾਨ ਦੇ ਅਲਵਰ ਦਾ ਰਹਿਣ ਵਾਲਾ ਮੰਗਤ ਸਿੰਘ ਜਿਸ ਦਾ ਨਾਮ ਹੈ, ਦੇਖ ਸਕਦੇ ਹੋ, ਇਹ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਇਹ ਤਸਵੀਰ ਜੋ ਕਿ ਰਾਜਸਥਾਨ ਦਾ ਅਲਵਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਮੰਗਤ ਸਿੰਘ ਇਸ ਦਾ ਨਾਮ ਹੈ। ਸਿਰ ਦੇ ਉੱਪਰ ਪਰਨਾ ਬੰਨਿਆ ਹੋਇਆ, ਵੱਡੀ ਦਾੜ੍ਹੀ ਰੱਖੀ ਹੋਈ ਹੈ। ਸੋ ਇਸ ਨੂੰ ਹੁਣ ਇਸ ਸਮੇਂ ਰਾਜਸਥਾਨ ਇੰਟੈਲੀਜੈਂਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਲੱਗਦੀਆਂ ਧਾਰਾਵਾਂ ਦੇ ਤਹਿਤ ਇਸ ਦੇ ਉੱਪਰ ਮਾਮਲਾ ਜਿਹੜਾ ਹੈ ਉਹ ਦਰਜ ਕਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਰਾਜਸਥਾਨ ਕੰਟੋਨਮੈਂਟ ਏਰੀਆ ਜਿਹੜਾ ਹੈ, ਉਸ ਏਰੀਆ ਦੇ ਆਸ-ਪਾਸ ਇਸ ਨੂੰ ਕਈ ਗਤੀਵਿਧੀਆਂ ਕਰਦੇ ਹੋਏ ਦੇਖਿਆ ਗਿਆ, ਸ਼ੱਕੀ ਗਤੀਵਿਧੀਆਂ ਕਰਦੇ ਹੋਏ ਦੇਖਿਆ ਗਿਆ। ਉਸ ਤੋਂ ਬਾਅਦ ਭਾਰਤ ਦੀਆਂ ਏਜੰਸੀਆਂ ਇਸ ਦੇ ਉੱਪਰ ਕਾਰਵਾਈ ਕਰਦੀ ਹੈ ਤੇ ਹੁਣ ਇਸ ਨੂੰ ਗ੍ਰਿਫਤਾਰ ਜਿਹੜਾ ਕਰ ਲਿੱਤਾ ਗਿਆ ਹੈ। ਦੱਸਿਆ ਜਾਂਦਾ ਕਿ ਕਾਫੀ ਸਮੇਂ ਤੋਂ ਪਾਕਿਸਤਾਨ ਦੀਆਂ ਖੂਫੀਆ ਏਜੰਸੀਆਂ ਨਾਲ ਰਾਬਤਾ ਸੀਗਾ ਇਸ ਦਾ, ਸੋਸ਼ਲ ਮੀਡੀਆ ਤੋਂ ਗੱਲਾਂ ਬਾਤਾਂ ਕਰਦਾ ਸੀਗਾ ਤੇ ਜਿਹੜੀਆਂ ਇਨਫੋਰਮੇਸ਼ਨ ਭਾਰਤ ਦੀਆਂ ਨੇ ਉਹ ਇਕੱਠੀਆਂ ਕਰਕੇ ISI ਨੂੰ, ਯਾਨੀ ਕਿ ਪਾਕਿਸਤਾਨ ਦੀਆਂ ਏਜੰਸੀਆਂ ਤੱਕ ਪਹੁੰਚਾਉਂਦਾ ਸੀਗਾ। ਇਸ ਦੇ ਨਾਲ ਇਹ ਵੀ ਖਬਰ ਸਾਹਮਣੇ ਆਈ ਕਿ ਪਾਕਿਸਤਾਨ ਦੀ ਇੱਕ ਔਰਤ ਸੀਗੀ ਜਿਸ ਦੇ ਵੱਲੋਂ ਹਨੀ ਟ੍ਰੈਪ ਕਰਕੇ ਇਸ ਨੂੰ ਫਸਾਇਆ ਗਿਆ। ਉਸ ਤੋਂ ਬਾਅਦ ਇਸ ਦੇ ਨਾਲ ਗੱਲਾਂ ਬਾਤਾਂ ਕਰਕੇ ਸਾਰੀਆਂ ਜਾਣਕਾਰੀਆਂ ਭਾਰਤ ਦੀਆਂ ਲਿੱਤੀਆਂ ਜਾਂਦੀਆਂ ਸੀਗੀਆਂ, ਜਿਸ ਦਾ ਨਾਮ ਈਸ਼ਾ ਸ਼ਰਮਾ ਦੱਸਿਆ ਜਾਂਦਾ ਹੈ ਕਿ ਈਸ਼ਾ ਸ਼ਰਮਾ ਨਾਮਕ ਦੀ ਕੋਈ ਔਰਤ ਸੀਗੀ ਜੋ ਕਿ ਹਨੀ ਟ੍ਰੈਪ ਦੇ ਥਰੂ ਇਸ ਨਾਲ ਗੱਲਬਾਤ ਕਰਦੀ ਸੀਗੀ ਤੇ ਮੰਗਤ ਸਿੰਘ ਗੱਲਬਾਤ ਦੇ ਨਾਲ ਨਾਲ ਜਿੰਨੀਆਂ ਵੀ ਖੂਫੀਆ ਜਾਣਕਾਰੀਆਂ ਭਾਰਤ ਦੀਆਂ ਸੀਗੀਆਂ ਉਹ ਇਹਨਾਂ ਤੱਕ ਪਹੁੰਚਾ ਰਿਹਾ ਸੀਗਾ। ਲੇਕਿਨ ਉੱਥੇ ਹੀ ਰਾਜਸਥਾਨ ਇੰਟੈਲੀਜੈਂਸ ਏਜੰਸੀ ਦੇ ਵੱਲੋਂ ਇਸ ਜਾਣਕਾਰੀ ਜਦੋਂ ਮਿਲਦੀ ਹੈ, ਜਦੋਂ ਉਹਨਾਂ ਨੂੰ ਇਹ ਪਤਾ ਲੱਗਦਾ ਹੈ ਕਿ ਕੋਈ ਸ਼ਖਸ ਹੈ ਜੋ ਕਿ ਖੂਫੀਆ ਜਾਣਕਾਰੀ ਪਾਕਿਸਤਾਨ ਪਹੁੰਚਾ ਰਿਹਾ, ਉਸ ਤੋਂ ਬਾਅਦ ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ। ਮੰਗਤ ਸਿੰਘ ਇਸ ਦਾ ਨਾਮ ਹੈ, ਰਾਜਸਥਾਨ ਦੇ ਅਲਵਰ ਦਾ ਰਹਿਣ ਵਾਲਾ। ਦੇਖ ਸਕਦੇ ਹੋ ਤਸਵੀਰਾਂ, ਕਿਉਂਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਲਗਾਤਾਰ ਇਸ ਗੱਲ ਦੀ ਜਾਣਕਾਰੀ ਰੱਖੀ ਜਾ ਰਹੀ ਸੀ ਕਿ ਕੌਣ-ਕੌਣ ਹੈ, ਐਸੇ ਐਸੇ ਕਿਹੜੇ-ਕਿਹੜੇ ਜਾਸੂਸ ਨੇ ਜੋ ਕਿ ਭਾਰਤ ਦੀ ਜਾਣਕਾਰੀ ਦੂਸਰੇ ਗੁਆਂਢੀ ਦੇਸ਼ ਯਾਨੀ ਕਿ ਪਾਕਿਸਤਾਨ ਨੂੰ ਦੇ ਰਿਹਾ। ਉਸੇ ਚੱਲਦੇ ਬਹੁਤ ਸਾਰੇ ਯੂਟਿਊਬਰ ਵੀ ਸਾਹਮਣੇ ਆਏ ਨੇ। ਪਹਿਲਾਂ ਵੀ, ਇਸ ਤੋਂ ਪਹਿਲਾਂ ਵੀ ਕਈ ਖਬਰਾਂ ਸਾਹਮਣੇ ਆਈਆਂ ਜਿਨ੍ਹਾਂ ਦੇ ਉੱਪਰ, ਜਿਨ੍ਹਾਂ ਨੂੰ ਹੁਣ ਗ੍ਰਿਫਤਾਰ ਕਰ ਦਿੱਤਾ ਗਿਆ, ਜਿਹੜੇ ਕਿ ਭਾਰਤ ਦੀ ਖੁਫੀਆ ਜਾਣਕਾਰੀ ਪਾਕਿਸਤਾਨ ਤੱਕ ਪਹੁੰਚਾਉਂਦੇ ਸੀਗੇ। ਸੋ ਉੱਥੇ ਹੀ ਹੁਣ ਮੰਗਤ ਸਿੰਘ ਜੋ ਕਿ ਰਾਜਸਥਾਨ ਦੇ ਅਲਵਰ ਦਾ ਰਹਿਣ ਵਾਲਾ ਹੈ, ਮੰਗਤ ਸਿੰਘ ਜਿਸ ਦਾ ਨਾਮ ਹੈ, ਤਸਵੀਰ ਦੇਖ ਸਕਦੇ ਹੋ। ਸੋ ਹੁਣ ਰਾਜਸਥਾਨ ਇੰਟੈਲੀਜੈਂਸ ਦੇ ਵੱਲੋਂ ਵੱਡਾ ਸ਼ਿਕੰਜਾ ਕੱਸਿਆ ਗਿਆ, ਜਿਹੜਾ ਕਿ ਰਾਜਸਥਾਨ ਦੇ ਕੈਂਟੋਨਮੈਂਟ ਏਰੀਆ ਦੇ ਵਿੱਚ ਸ਼ੱਕੀ ਗਤੀਵਿਧੀਆਂ ਕਰਦਾ ਹੋਇਆ ਦੇਖਿਆ ਗਿਆ। ਉਸ ਤੋਂ ਬਾਅਦ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਇਸ ਦੇ ਕੋਲੋਂ ਹੋਰ ਵੀ ਜਿਹੜੀ ਜਾਣਕਾਰੀ ਹੈ ਉਹ ਨਿਕਲ ਕੇ ਸਾਹਮਣੇ ਆ ਸਕਦੀ ਹੈ। ਹਾਲਾਂਕਿ ਪ੍ਰਸ਼ਾਸਨ ਇਸ ਦੇ ਉੱਪਰ ਆਪਣੀ ਕਾਰਵਾਈ ਕਰੇਗਾ। ਸੋ ਲਗਾਤਾਰ ਇੰਡੀਅਨ ਗਵਰਨਮੈਂਟ ਕਹਿ ਸਕਦੇ ਆ, ਆਪਣੇ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ। ਜਿਹੜੇ ਜਾਸੂਸੀ ਕਰ ਰਹੇ ਨੇ ਪਾਕਿਸਤਾਨ ਦੇ ਲਈ, ਭਾਰਤ ਦੀ ਖੂਫੀਆ ਇਨਫੋਰਮੇਸ਼ਨ ਪਾਕਿਸਤਾਨ ਤੱਕ ਪਹੁੰਚਾ ਰਹੇ ਨੇ, ਉਹਨਾਂ ਦੀਆਂ ਖੂਫੀਆ ਏਜੰਸੀਆਂ ਤੱਕ ਪਹੁੰਚਾ ਰਹੇ ਨੇ, ਜਿਹੜੇ ਉਹਨਾਂ ਨਾਲ ਰਾਬਤਾ ਰੱਖਦੇ ਨੇ, ਉਹਨਾਂ ਦੇ ਉੱਪਰ ਸ਼ਿਕੰਜਾ ਜਿਹੜਾ ਕੱਸਿਆ ਜਾ ਰਿਹਾ ਹੈ। ਈਸ਼ਾ ਸ਼ਰਮਾ ਨਾਮਕ ਲੜਕੀ ਦੱਸੀ ਜਾ ਰਹੀ ਹੈ, ਜੋ ਕਿ ਹਨੀ ਟ੍ਰੈਪ ਦੇ ਥਰੂ ਇਸ ਨੂੰ ਪੈਸਿਆਂ ਦਾ ਲਾਲਚ ਦੇ ਕੇ ਮੰਗਤ ਸਿੰਘ ਦੇ ਕੋਲੋਂ ਕਾਫੀ ਜਾਣਕਾਰੀਆਂ ਇਕੱਠੀਆਂ ਕੀਤੀਆਂ ਗਈਆਂ। ਹੋਰ ਕਿਹੜੀਆਂ-ਕਿਹੜੀਆਂ ਜਾਣਕਾਰੀਆਂ ਇਕੱਠੀਆਂ ਕੀਤੀਆਂ ਗਈਆਂ ਜਾਂ ਕਿਹੜੀ-ਕਿਹੜੀ ਇਨਫੋਰਮੇਸ਼ਨ ਪਾਕਿਸਤਾਨ ਤੱਕ ਪਹੁੰਚਾਉਂਦਾ ਰਿਹਾ, ਹੁਣ ਗ੍ਰਿਫਤਾਰੀ ਜਿਹੜੀ ਇਸ ਮੰਗਤ ਸਿੰਘ ਦੀ ਹੋ ਗਈ ਹੈ। ਰਾਜਸਥਾਨ ਦੇ ਅਲਵਰ ਦਾ ਰਹਿਣ ਵਾਲਾ ਹੈ। ਦੇਖ ਸਕਦੇ ਹੋ ਤਸਵੀਰ ਵੀ ਕਿ ਸਿਰ ਦੇ ਉੱਪਰ ਪਰਨਾ ਬੰਨਿਆ ਹੋਇਆ ਹੈ ਤੇ ਵੱਡੀ ਦਾੜੀ ਹੈ, ਤੇ ਜਿਸ ਦੇ ਨਾਲ ਹੁਣ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਸੋਸ਼ਲ ਮੀਡੀਆ ਥਰੂ ਰਾਬਤਾ ਰੱਖਦਾ ਸੀਗਾ, ਜਿਹੜੀ ਜਾਣਕਾਰੀ ਇਕੱਠੀ ਕਰਦਾ ਸੀਗਾ ਉਹ ਪਾਕਿਸਤਾਨ ਦੀ ਏਜੰਸੀਆਂ ਨੂੰ, ਪਾਕਿਸਤਾਨ ਦੇ ਲੋਕਾਂ ਨੂੰ ਦਿੰਦਾ ਸੀਗਾ। ਸੋ ਪਾਕਿਸਤਾਨੀ ਜਾਸੂਸ ਦੇ ਉੱਪਰ ਵੱਡੀ ਕਾਰਵਾਈ ਕੀਤੀ ਗਈ ਹੈ। ਦੇਖ ਸਕਦੇ ਹੋ, ਗ੍ਰਿਫਤਾਰ ਕਰ ਲਿੱਤਾ ਗਿਆ ਹੈ ਇਸ ਪਾਕਿਸਤਾਨੀ ਜਾਸੂਸ ਨੂੰ, ਜਿਸ ਦੇ ਤਹਿਤ ਹੁਣ ਅਗਲੀ ਕਾਰਵਾਈ ਜਿਹੜੀ ਉਹ ਆਪਣੀ ਸਰਕਾਰ ਉਸ ਤਰੀਕੇ ਨਾਲ ਕਰੇਗੀ। ਲੇਕਿਨ ਇਸ ਤੋਂ ਪਹਿਲਾਂ ਵੀ ਕਈ ਯੂਟਿਊਬਰਸ, ਕਈ ਪਾਕਿਸਤਾਨੀ ਜਾਸੂਸਾਂ ਨੂੰ ਗ੍ਰਿਫਤਾਰ ਕਰ ਲਿੱਤੇ ਗਏ ਨੇ, ਕਿਉਂਕਿ ਜਦੋਂ ਆਪਰੇਸ਼ਨ ਸਿੰਦੂਰ ਹੁੰਦਾ ਹੈ, ਉਸ ਦੇ ਉੱਪਰ ਉਸ ਤੋਂ ਬਾਅਦ ਜਿੰਨੇ ਬਾਰਡਰ ਇਲਾਕੇ ਆਉਂਦੇ ਨੇ, ਉਹਨਾਂ ਦੇ ਉੱਪਰ ਪੂਰੀ ਗਤੀਵਿਧੀ ਹੈ ਤੇ ਜਿਸ ਤਰੀਕੇ ਨਾਲ ਕੋਈ ਵੀ ਸ਼ੱਕੀ ਗਤੀਵਿਧੀ ਕੋਈ ਕਰਦਾ ਹੋਇਆ ਦਿਖਦਾ, ਉਸ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਦੇਖ ਸਕਦੇ ਹੋ ਤਸਵੀਰਾਂ। ਸੋ ਇਸ ਤਸਵੀਰ ਦੇ ਵਿੱਚ ਦੇਖ ਸਕਦੇ ਹੋ ਮੰਗਤ ਸਿੰਘ ਜਿਸ ਦਾ ਨਾਮ ਹੈ, ਪਾਕਿਸਤਾਨ ਦੇ ਲਈ ਜਾਸੂਸੀ ਕਰਦਾ ਸੀਗਾ, ਲੇਕਿਨ ਹੁਣ ਇਸ ਸਮੇਂ ਉਹ ਪ੍ਰਸ਼ਾਸਨ ਦੇ ਹਿਰਾਸਤ ਦੇ ਵਿੱਚ ਹੈ।